ਆ ਜਾਓ ਭਾਜੀ।
ਆ ਜਾਓ ਵੀਰੇ, ਆ ਜਾਓ ਜੀ, ਸਤਿ ਸ਼੍ਰੀ ਅਕਾਲ।
ਦੂਜੇ ਪਾਸੇ ਕਰੋ ਯਾਰ, ਇੱਧਰ ਵਾਲਾ।
ਪਿੱਛੇ।
ਸੁਪਰਡੈਂਟ ਨੂੰ ਮੈਂ ਕਰਤਾ
ਕੰਮ ਹੁੰਦਾ ਜਿੰਨੀ ਮਰਜ਼ੀ ਕਾਪੀਆਂ ਕਢਾ, ਕਲਰ ਕਢਵਾ ਕੇ ਨਾ।
ਕਾਲੇ ਦੀ ਕਾਲੇ ਕਹਿੰਦਾ
ਕਿਹੜੇ ਕਿਹੜੇ ਮਾਮਲੇ 'ਚ ਹੈ ਔਰ ਜਿਹੜੇ ਡੋਡੇ ਪੋਸਤ ਫੜੀ ਹੈਗੀ ਆ, ਉਹ ਕਿੰਨੀ ਹੈਗੀ ਆ, ਕਿੱਥੋਂ ਫੜੀ ਹੈਗੀ ਆ ਜੀ ਸਰ?
ਅ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ ਜਿਹੜੀ ਸਾਰੀ ਟੀਮ, ਜ਼ਿਲ੍ਹੇ ਦੀ ਸਾਰੀ ਟੀਮ, ਐਸਪੀਡੀ ਸਾਹਿਬ, D S P D, D S P city, D S P R, ਸਾਡੇ ਸੀਆਈਏ ਦੀ ਟੀਮ, ਪੂਰੀ ਟੀਮ ਇੱਥੋਂ ਸੀਆਈਏ ਫਿਰੋਜ਼ਪੁਰ, ਸੀਆਈਏ ਦੇ ਯੂਨਿਟ ਜ਼ੀਰੇ ਵਾਲੇ ਅਤੇ ਐਸਐਚਓ ਘੱਲ ਖੁਰਦ, ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਇੱਕ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜਿਹਦੇ ਮੁਕੱਦਮਾ ਨੰਬਰ ਬਾਨਵੇਂ ਅ, ਥਾਣਾ ਸਦਰ ਜੀਰੇ ਦੇ ਵਿੱਚ ਦਰਜ ਕਰਕੇ ਚਾਰ ਸੌ ਕਿਲੋ ਡੋਡੇ, ਸਾਬਤ ਡੋਡੇ ਪੋਸਤ ਇਹ ਬਰਾਮਦ ਕੀਤਾ, ਇੱਕ ਟਰੱਕ ਬਰਾਮਦ ਕੀਤਾ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਦੋ ਜਿਹੜੇ ਇਹਦੇ ਅਕਿਊਜ਼ਡ ਅਰੈਸਟ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ ਦੋ ਸੌ ਬਾਰਾਂ ਇਹਦੇ ਵਿੱਚ ਥਾਣਾ ਸਦਰ ਦਾ ਇੱਥੇ ਦਰਜ ਕਰਕੇ ਤੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਉਰਫ ਗੋਰੀ ਤੇ ਗੁਰਪ੍ਰੀਤ ਸਿੰਘ ਉਰਫ ਕਾਲੀ, ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਪਾਸੋਂ ਅੱਠ ਕਿਲੋ ਤਿੰਨ ਸੌ ਇੱਕ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ। ਤੇ ਇਵੇਂ ਹੀ ਮੁਕੱਦਮਾ ਨੰਬਰ ਸਤਾਸੀ ਜਿਹੜਾ ਅ, ਘੱਲ ਖੁਰਦ ਇਹ ਦਰਜ ਕੀਤਾ, ਇੱਥੇ ਯੋਗਰਾਜ ਸਿੰਘ ਉਰਫ ਸਮਰ ਪੁੱਤਰ ਹਾਕਮ ਸਿੰਘ ਵਾਸੀ ਆਸਲ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਚਾਰ ਕਿਲੋ ਸੱਤ ਸੌ ਵੀਹ ਗ੍ਰਾਮ ਹੈਰੋਇਨ, ਇੱਕ ਐਕਟਿਵਾ, ਇੱਕ ਪਿਸਟਲ ਦੇ ਅ, ਖੁੱਲੇ ਪਾਰਟਸ ਹੈ, ਖੁੱਲ੍ਹਾ ਹੋਇਆ ਪਿਸਟਲ ਹੈ, ਉਹ ਬਰਾਮਦ ਹੋਏ ਆ ਤੇ ਅੱਠ ਜਿੰਦਾ ਰੌਂਦ ਬਰਾਮਦ ਹੋਏ। ਇਹ ਬੜੀ ਵਧੀਆ ਰਿਕਵਰੀ ਹੈ ਜਿਹੜੀ ਸਾਡੀ ਟੀਮ ਵੱਲੋਂ ਸਖਤ ਮਿਹਨਤ ਦੇ ਨਾਲ ਤੇ ਅ, ਵਧੀਆ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੇ ਇਹ ਜਿਹੜੀਆਂ ਰਿਕਵਰੀਜ਼ ਕੀਤੀਆਂ ਤੇ ਬਹੁਤ ਵਧੀਆ ਰਿਕਵਰੀਜ਼ ਹੈ, ਜਿਹਦੇ ਨਾਲ ਆਪਣੇ ਜਿਹੜੀ ਸਟਰੀਟ ਦੇ ਉੱਤੇ ਇੰਨੇ ਹੀ ਡਰੱਗਸ ਜਿਹੜੀ ਜਾਣੀ ਸੀ, ਨੌਜਵਾਨ ਪੀੜ੍ਹੀ ਖਰਾਬ ਹੋਣੀ ਸੀ, ਉਸ ਨੂੰ ਹੁਣ ਬਚਾਇਆ ਗਿਆ। Thank you.